ਮਹਾਨਤਾ ਦੇ ਬੀਜ। ਦੋਸਤੋ, ਚੰਗਿਆਈ ਅਤੇ ਮਹਾਨਤਾ ਦਾ ਬੀਜ ਹਰ ਇਨਸਾਨ ਦੇ ਅੰਦਰ ਮੌਜੂਦ ਹੁੰਦਾ ਹੈ ਤੇ ਤੁਹਾਡੇ ਕੰਮਾਂ ਵਿੱਚੋਂ ਉਸ ਬੀਜ ਦੀ ਮੌਜੂਦਗੀ ਦਾ ਪਤਾ ਲੱਗਦਾ ਹੈ। ਜੇ ਤੁਹਾਡੇ ਕੰਮਾਂ ਜ਼ਰੀਏ ਉਸ ਬੀਜ 'ਤੇ ਕਿਸੇ ਮਹਾਨ ਪੁਰਸ਼ ਦੀ ਨਜ਼ਰ ਪੈ ਜਾਵੇ ਤਾਂ ਉਹ ਬੀਜ ਨੂੰ ਵਿਸ਼ਾਲ ਦਰੱਖਤ ਦਾ ਰੂਪ ਦੇ ਸਕਦਾ ਹੈ। ਤੇ ਇਸ ਗੱਲ ਨੂੰ ਇਸ ਕਹਾਣੀ ਰਾਹੀਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਗ੍ਰੀਸ ਦੇ ਇੱਕ ਪਿੰਡ ਦਾ ਇੱਕ ਲੜਕਾ ਜੰਗਲ 'ਚੋਂ ਲੱਕੜਾਂ ਕੱਟ ਕੇ ਸ਼ਾਮ ਨੂੰ ਨੇੜਲੇ ਸ਼ਹਿਰ ਦੇ ਬਾਜ਼ਾਰ 'ਚ ਵੇਚ ਕੇ ਆਪਣੀ ਰੋਜ਼ੀ ਰੋਟੀ ਕਮਾਉਂਦਾ ਸੀ। ਇੱਕ ਦਿਨ ਇੱਕ ਵਿਦਵਾਨ ਆਦਮੀ ਬਾਜ਼ਾਰ 'ਚੋਂ ਲੰਘ ਰਿਹਾ ਸੀ। ਉਸ ਨੇ ਦੇਖਿਆ ਕਿ ਉਸ ਲੜਕੇ ਦਾ ਲੱਕੜਾਂ ਦਾ ਗੱਠਾ ਬਹੁਤ ਹੀ ਕਲਾਤਮਕ ਢੰਗ ਨਾਲ ਬੰਨ੍ਹਿਆ ਹੋਇਆ ਹੈ। ਉਸ ਨੇ ਲੜਕੇ ਨੂੰ ਪੁੱਛਿਆ, "ਕੀ ਤੂੰ ਇਹ ਗੱਠਾ ਬੰਨ੍ਹਿਆ ਹੈ?" ਲੜਕੇ ਨੇ ਜਵਾਬ ਦਿੱਤਾ, "ਹਾਂਜੀ, ਮੈਂ ਸਾਰਾ ਦਿਨ ਲੱਕੜਾਂ ਕੱਟਦਾ ਹਾਂ, ਖੁਦ ਬੰਨ੍ਹਦਾ ਹਾਂ ਤੇ ਰੋਜ਼ ਸ਼ਾਮ ਨੂੰ ਬਾਜ਼ਾਰ 'ਚ ਵੇਚਦਾ ਹਾਂ।" ਵਿਦਵਾਨ ਨੇ ਕਿਹਾ, "ਕੀ ਤੂੰ ਇਸ ਨੂੰ ਖੋਲ੍ਹ ਕੇ ਇਸੇ ਤਰ੍ਹਾਂ ਦੁਬਾਰਾ ਬੰਨ੍ਹ ਸਕਦਾ ਹੈ?" "ਜੀ ਹਾਂ।" ਇਹ ਕਹਿ ਕੇ ਲੜਕੇ ਨੇ ਗੱਠੇ ਨੂੰ ਖੋਲ੍ਹਿਆ ਤੇ ਬਹੁਤ ਹੀ ਸੁੰਦਰ ਢੰਗ ਨਾਲ ਦੁਬਾਰਾ ਬੰਨ੍ਹ ਦਿੱਤਾ। ਉਹ ਇਹ ਕੰਮ ਬੜੀ ਲਗਨ ਨਾਲ ਕਰ ਰਿਹਾ ਸੀ। ਉਸ ਲੜਕੇ ਦੇ ਕੰਮ ਕਰਨ ਦਾ ਢੰਗ ਦੇਖ ਕੇ ਉਹ ਆਦਮੀ ਬੋਲਿਆ, "ਕੀ ਤੂੰ ਮੇਰੇ ਨਾਲ ਆਵੇਂਗਾ? ਮੈਂ ਤੈਨੂੰ ਸਿੱਖਿਆ ਦਵਾਵਾਂਗਾ ਤੇ ਤੇਰਾ ਸਾਰਾ ਖਰਚਾ ਚੁੱਕਾਂਗਾ।" ਲੜਕੇ ਨੇ ਸੋਚ ਵਿਚਾਰ ਕੇ ਆਪਣੀ ਮਨਜ਼ੂਰੀ ਦੇ ਦਿੱਤੀ ਤੇ ਉਸ ਨਾਲ ਚਲਾ ਗਿਆ। ਉਸ ਨੇ ਲੜਕੇ ਦੇ ਰਹਿਣ ਤੇ ਉਸ ਦੀ ਪੜ੍ਹਾਈ ਦਾ ਪ੍ਰਬੰਧ ਕੀਤਾ। ਉਹ ਆਪ ਵੀ ਉਸ ਨੂੰ ਪੜ੍ਹਾਉਂਦਾ ਸੀ। ਥੋੜ੍ਹੇ ਸਮੇਂ 'ਚ ਹੀ ਉਸ ਲੜਕੇ ਨੇ ਆਪਣੀ ਲਗਨ ਤੇ ਤੇਜ਼ ਬੁੱਧੀ ਦੇ ਦਮ 'ਤੇ ਉੱਚ ਸਿੱਖਿਆ ਹਾਸਲ ਕਰ ਲਈ। ਵੱਡਾ ਹੋ ਕੇ ਇਹ ਲੜਕਾ ਮਹਾਨ ਯੂਨਾਨੀ ਦਾਰਸ਼ਨਿਕ ਪਾਈਥਾਗੋਰਸ ਦੇ ਨਾਂ ਨਾਲ ਮਸ਼ਹੂਰ ਹੋ ਗਿਆ। ਉਸ ਵਿਅਕਤੀ ਨੇ ਲੜਕੇ ਦੇ ਅੰਦਰ ਪਏ ਮਹਾਨਤਾ ਦੇ ਬੀਜ ਨੂੰ ਪਛਾਣ ਕੇ ਉਸ ਦਾ ਪਾਲਣ ਪੋਸ਼ਣ ਕੀਤਾ। ਉਹ ਵਿਅਕਤੀ, ਉਹ ਭਲਾ ਮਨੁੱਖ ਸੀ ਯੂਨਾਨ ਦਾ ਪ੍ਰਸਿੱਧ ਦਾਰਸ਼ਨਿਕ ਡੈਮੋਕ੍ਰੀਟਸ। ਸੋ ਦੋਸਤੋ, ਗੱਲ ਹੁੰਦੀ ਹੈ ਜ਼ਿੰਦਗੀ ਵਿੱਚ ਮਿਲੇ ਇੱਕ ਸਹੀ ਮੌਕੇ ਦੀ ਤੇ ਉਸ ਸਹੀ ਮੌਕੇ 'ਤੇ ਮਿਲੀ ਇੱਕ ਸਹੀ ਸਲਾਹ ਦੀ ਅਤੇ ਸਹੀ ਬੰਦੇ ਨਾਲ ਹੋਏ ਮਿਲਾਪ ਦੀ। ਇਸ ਤਰ੍ਹਾਂ ਇਹ ਸਭ ਸਹੀ ਚੀਜ਼ਾਂ ਤੁਹਾਡੀ ਜ਼ਿੰਦਗੀ ਬਦਲ ਦਿੰਦੀਆਂ ਹਨ।